ਜਿਹੜਾ ਖਾਊਗਾ ਇਸ ਤਰੀਕੇ ਨਾਲ ਇਹ ਪੰਜਾਬ ਦੇ ਵਿੱਚ ਮਿਲਣ ਵਾਲਾ ਕਿੰਨੂ, ਉਹਦਾ ਨੱਕ ਕਦੇ ਨਾ ਸਿੰਮੂ।
ਜਿਹੜਾ ਮੌਸਮ ਹੈ ਸਰਦੀ ਦਾ, ਉਹਦੇ ਨਾਲ ਹਰੇਕ ਬੰਦਾ ਜ਼ੁਕਾਮ ਨਾਲ ਛੂੰ ਛੂੰ ਕਰਦਾ ਹੈ, ਸਿੰਮੀ ਜਾਂਦਾ ਨੱਕ, ਦੇ ਤੇਰੇ ਰੁਮਾਲ ਹੱਥ 'ਚ ਦੇ ਤੇਰੇ ਲਾਲ ਕਰੀ ਫਿਰਦੇ ਆ ਨੱਕ, ਖੰਘ ਬਹੁਤ ਆ ਲੋਕਾਂ ਨੂੰ।
ਆ ਸਿੰਮੀ ਜਾਂਦਾ।
ਕਿੰਨੂ ਆ ਸਾਡੇ ਪੰਜਾਬ 'ਚ ਅੱਜ ਥਾਂ ਥਾਂ 'ਤੇ ਢੇਰ ਲੱਗੇ ਮਿਲ ਜਾਣਗੇ ਤੁਹਾਨੂੰ ਸੜਕਾਂ ਦੇ ਕਿਨਾਰੇ, ਅਤੇ ਇਹਨੂੰ ਘਰੇ ਲੈ ਜਾਓ, ਆਪਦਾ ਘਰੇ ਫਾਰਮੂਲਾ ਮੈਂ ਤੁਹਾਨੂੰ ਦੱਸਣ ਲੱਗਿਆ, ਘਰੇ ਬਣਾ ਲਓ, ਨਹੀਂ ਬਣਦਾ ਭਾਈ ਮੇਰੇ ਕੋਲ ਲੈ ਜਾਓ।
ਜੀ ਜੀ ਜੀ, ਠੀਕ ਹੈ। ਤੁਸੀਂ ਕਹਿ ਰਹੇ ਹੋ ਵੀ ਕਿੰਨੂ ਨਾਲ ਖਾਂਸੀ ਠੀਕ ਕਰ ਸਕਦੇ ਹਾਂ, ਕਿੰਨੂ ਨਾਲ ਅਸੀਂ ਨਜ਼ਲਾ ਠੀਕ ਕਰ ਸਕਦੇ ਹਾਂ, ਕਿੰਨੂ ਨਾਲ ਅਸੀਂ ਵਹਿੰਦਾ ਜਿਹੜਾ ਸਿਮ ਦਾ ਨੱਕ ਹੈਗਾ ਉਹ ਬੰਦ ਕਰ ਸਕਦੇ ਹਾਂ, ਕਿੰਨੂ ਨਾਲ ਪੁਰਾਣੀ ਖਾਂਸੀ ਅਸੀਂ ਦੂਰ ਕਰ ਸਕਦੇ ਹਾਂ। ਇੰਨਾ ਕੁਛ ਜੀ ਇਕੱਲੇ ਕਿੰਨੂ ਨਾਲ।
ਕਿੰਨੂ ਠੰਡਾ ਹੁੰਦਾ ਹੈ, ਮੈਂ ਪਹਿਲਾਂ ਕਦੇ ਕਹਿੰਦੇ ਇਹਦੀ ਤਸੀਰ ਠੰਡੀ ਹੁੰਦੀ ਹੈ, ਇਹ ਠੰਡਾ ਹੁੰਦਾ, ਇਹ ਤਾਂ ਸਰਦੀ ਵੈਸੀ ਸਰਦੀ ਬਹੁਤ ਲੱਗਦੀ ਹੈ, ਕੌਣ ਖਾਊਗਾ, ਕਿਵੇਂ ਖਾਊਗਾ।
ਹਾਂਜੀ ਹਾਂਜੀ, ਠੀਕ ਹੈ।
ਮੈਂ ਤੁਹਾਨੂੰ ਇਹਦੀ ਤਸੀਰ ਗਰਮ ਕਰਕੇ ਦਿਖਾਊਂਗਾ ਵੀ ਇਹਦੀ ਤਸੀਰ ਗਰਮ ਕਿਵੇਂ ਹੁੰਦੀ ਹੈ।
ਅੱਛਾ, ਹਰ ਸਰਦੀ 'ਚ ਰੇਸ਼ਾ ਇੰਨਾ ਹੁੰਦਾ ਕਿ ਸਾਰੀ ਸਰਦੀਆਂ ਲੰਘ ਜਾਂਦੀਆਂ ਨੇ, ਰੇਸ਼ਾ ਨਹੀਂ ਜਾਂਦਾ। ਸਰਦੀਆਂ ਚਲੀਆਂ ਜਾਂਦੀਆਂ ਨੇ, ਰੇਸ਼ਾ ਨਹੀਂ ਜਾਂਦਾ। ਸਰਦੀਆਂ ਚਲੇ ਜਾਂਦੀਆਂ ਨੇ, ਖਾਂਸੀ ਨਹੀਂ ਜਾਂਦੀ। ਸਰਦੀਆਂ ਚਲੇ ਜਾਂਦੀਆਂ ਨੇ, ਸਿਰ ਭਾਰਾ ਨਹੀਂ ਜਾਂਦਾ।
ਜੇ ਖਾਂਸੀ ਨਹੀਂ ਹਟਦੀ ਤਾਂ ਮੇਰੇ ਕੋਲ ਕਫ ਨਿੱਲ ਹੈ।
ਜੀ ਜੀ, ਇਹ ਕੀ ਕਰਦੀ ਹੈ?
ਇਹ ਕਫ ਨਿੱਲ ਹੈ ਜਿਹੜੀ, ਇਹ ਖਾਂਸੀ ਜਿੰਨੀ ਮਰਜ਼ੀ ਪੁਰਾਣੀ ਹੋਵੇ, ਠੀਕ ਹੈ, ਜਿੰਨੀ ਮਰਜ਼ੀ, ਪਰ ਜਿਹੜਾ ਬੰਦਾ ਕਹਿੰਦਾ ਕੁੱਤੇ ਖੰਘ ਜੀ ਖੰਘਦਾ, ਇਹਦਾ ਅੱਧਾ ਚਮਚਾ ਰਾਤ ਨੂੰ ਰੋਟੀ ਤੋਂ ਬਾਅਦ ਲੈ ਲਓ, ਖੰਘ ਨਹੀਂ ਰਹਿੰਦੀ।
ਠੀਕ ਹੈ, ਠੀਕ ਹੈ।
18 ਜੜੀ ਬੂਟੀਆਂ ਦਾ ਜਿਹੜੇ ਇਹ ਲੰਗਸੀ ਕਰਕੇ ਹੈ, ਲੰਗਸੀ ਮਤਲਬ ਲੰਗਸ ਜਿਹੜੇ ਅੰਦਰ ਸਾਡੇ ਉਹਨੂੰ ਸਾਫ਼ ਕਰਦਾ।
ਇਹ ਕੀ ਹੈ ਜੀ? ਲੰਗ ਸੀ ਮਤਲਬ?
3 ਮਹੀਨੇ ਇੱਕ ਸੀਸੀ ਪੀ ਕੇ ਦੇਖ ਲੇ, ਬਲਗਮ ਖਾਂਸੀ ਜ਼ੁਕਾਮ ਅਲਰਜੀ ਰਹਿਣੀ ਨਹੀਂ ਦਿੰਦੀ।
ਕਿਆ ਬਾਤ।
ਹਾਂ, ਕਈਆਂ ਨੂੰ ਹਾਂ, ਇਹਦੇ 5 ਡਰੋਪ ਹੈ, ਇੱਦਾਂ ਇੱਦਾਂ ਜੀਭ 'ਤੇ ਪਾਉਣਾ, 1 2 3 4 5, ਰਸ ਨਿਕਲਣ ਲੱਗ ਗਿਆ।
ਇਹ ਪੀਣੀ ਕਿਵੇਂ ਜੀ, ਕਿਸ ਤਰੀਕੇ ਨਾਲ ਪੀਣੀ?
ਇਸ ਰਸ ਨੂੰ ਐਦਾ ਚਮਚਾ ਭਰ ਕੇ 2 ਚਮਚੇ ਲੈ ਲਓ, ਖਾਂਸੀ ਗਾਇਬ।
ਕਿਆ ਬਾਤ। ਜਿਹੜਾ ਖਾਊਗਾ ਇਸ ਤਰੀਕੇ ਨਾਲ ਇਹ ਪੰਜਾਬ ਦੇ ਵਿੱਚ ਮਿਲਣ ਵਾਲਾ ਕਿੰਨੂ, ਉਹਦਾ ਨੱਕ ਕਦੇ ਨਾ ਸਿੰਮੂ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਹੁਣ ਤੁਸੀਂ ਸੋਚਦੇ ਹੋਵੋਗੇ ਵੀ ਇਹ ਕਿੰਨੂ ਕਿਸ ਤਰੀਕੇ ਨਾਲ ਸਿੰਮਦਾ ਹੋਇਆ ਨੱਕ ਹੈਗਾ ਜਿਹੜਾ ਉਹ ਰੋਕ ਸਕਦਾ ਹੈ। ਸਾਰੇ ਚੀਜ਼ਾਂ ਤੁਹਾਡੇ ਨਾਲ ਅਸੀਂ ਸਮਝਾਂਗੇ, ਦੱਸਾਂਗੇ ਕਿਸ ਤਰੀਕੇ ਨਾਲ ਸਾਰੀ ਚੀਜ਼ ਨੂੰ ਅਸੀਂ ਇਸਤੇਮਾਲ ਕਰਨਾ ਹੈ। ਇਹ ਨੁਸਖਾ ਫਾਰਮੂਲਾ ਸਾਡੇ ਨਾਲ ਸਾਂਝਾ ਕਰਨ ਵਾਲੇ ਸੁੱਖ ayurveda ਦੇ MD ਸਾਡੇ ਨਾਲ ਨੇ ਰਾਜਵਿੰਦਰ ਸਿੰਘ ਗਿੱਲ ਸਾਹਿਬ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਸਮਝਾਂਗੇ ਕਿ ਕਿਵੇਂ। ਬਾਈ ਜੀ ਐਵੇਂ ਕਰਨਾ ਹੈ ਹਜੇ ਕੋਈ ਹੋਰ ਕੰਮ ਵੀ ਇਹਦੇ 'ਚ ਕਰਨਾ ਪਊ? ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ।
ਫਰੂਕੀ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜੇ ਮੇਰੇ ਫਾਰਮੂਲੇ ਨੂੰ ਦੱਸਣ ਵਾਸਤੇ ਮੇਰੇ ਕੋਲੇ ਪਹੁੰਚੇ ਹੋ, ਤਾਂ ਕਿ ਅੱਜ ਕੱਲ੍ਹ ਜਿਹੜਾ ਮੌਸਮ ਹੈ ਸਰਦੀ ਦਾ, ਉਹਦੇ ਨਾਲ ਹਰੇਕ ਬੰਦਾ ਜ਼ੁਕਾਮ ਨਾਲ ਛੂੰ ਛੂੰ ਕਰਦਾ, ਸਿੰਮੀ ਜਾਂਦਾ ਨੱਕ, ਦੇ ਤੇਰੇ ਰੁਮਾਲ ਹੱਥ 'ਚ ਦੇ ਤੇਰੇ ਲਾਲ ਕਰੀ ਫਿਰਦੇ ਆ ਨੱਕ, ਖੰਘ ਬਹੁਤ ਆ ਲੋਕਾਂ ਨੂੰ, ਕਹਿੰਦੇ ਜੀ ਖੰਘ ਬੜੀ ਆ, ਬੁਰਾ ਹਾਲ ਆ, ਮੇਰੇ ਕੋਲ ਸਾਰਾ ਦਿਨ ਰੋਜ਼ ਖੰਘ ਵਾਲੇ ਜ਼ੁਕਾਮ ਵਾਲੇ ਜ਼ਿਆਦਾ ਆਉਂਦੇ ਆ।
ਜੀ। ਆ ਸਿੰਮੀ ਜਾਂਦਾ। ਹੂੰ ਹੂੰ ਹੂੰ
ਮੈਂ ਫਿਰ ਅੱਜ ਤਾਂ ਹੀ ਤੁਹਾਨੂੰ ਬੁਲਾਇਆ ਵੀ ਆਪਾਂ ਇਹਨਾਂ ਨੂੰ ਕੋਈ ਫਾਰਮੂਲਾ ਇਹੋ ਜਿਹਾ ਦੇ ਦਈਏ ਜਿਹੜੇ ਘਰੇ ਹੀ ਬਣਾ ਲੈਣੇ, ਮੇਰੇ ਕੋਲ ਕਾਹਨੂੰ ਆਉਣਾ।
ਠੀਕ ਹੈ
ਇਸ ਕਰਕੇ ਤੁਹਾਨੂੰ ਮੈਂ ਅੱਜ ਬੁਲਾਇਆ। ਇਹ ਜਿਹੜਾ ਕਿੰਨੂ ਆ ਸਾਡੇ ਪੰਜਾਬ 'ਚ ਅੱਜ ਥਾਂ ਥਾਂ 'ਤੇ ਢੇਰ ਲੱਗੇ ਮਿਲ ਜਾਣਗੇ ਤੁਹਾਨੂੰ ਸੜਕਾਂ ਦੇ ਕਿਨਾਰੇ, ਅਤੇ ਇਹਨੂੰ ਘਰੇ ਲੈ ਜਾਓ, ਆਪਦਾ ਘਰੇ ਫਾਰਮੂਲਾ ਮੈਂ ਤੁਹਾਨੂੰ ਦੱਸਣ ਲੱਗਿਆ, ਘਰੇ ਬਣਾ ਲਓ, ਨਹੀਂ ਬਣਦਾ ਭਾਈ ਮੇਰੇ ਕੋਲ ਲੈ ਜਾਓ।
ਜੀ ਜੀ ਜੀ, ਠੀਕ ਹੈ, ਠੀਕ ਹੈ।
ਦੋ
ਸੋ ਅਸੀਂ ਤੁਹਾਡੇ ਕੋਲ ਅਸੀਂ ਘਰ ਵਾਲੀ ਸਮਝਾਂਗੇ ਜੀ, ਤੁਹਾਡੇ ਕੋਲ ਗੱਲ ਵੀ ਤੁਹਾਡੀ ਸਮਝਾਂਗੇ, ਪਰ ਇਹ ਦੇਖੋ ਤੁਸੀਂ ਕਿੰਨੂ ਦੇ ਵਿੱਚ ਇਹ ਕੀ ਕੀ ਆਈਟਮਾਂ ਹੈਗੀਆਂ ਨੇ ਜਿਹੜੀਆਂ ਤੁਸੀਂ ਇਹ ਕਿੰਨੂ ਤਾਂ ਦੇਖ ਕੇ ਠੰਡ ਲੱਗਣ ਲੱਗ ਜਾਂਦੀ ਹੈ ਜੀ, ਇੰਨੀ ਠੰਡ ਹੈ। ਤੁਸੀਂ ਕਹਿ ਰਹੇ ਹੋ ਵੀ ਕਿੰਨੂ ਨਾਲ ਖਾਂਸੀ ਠੀਕ ਕਰ ਸਕਦੇ ਹਾਂ, ਕਿੰਨੂ ਨਾਲ ਅਸੀਂ ਨਜ਼ਲਾ ਠੀਕ ਕਰ ਸਕਦੇ ਹਾਂ, ਕਿੰਨੂ ਨਾਲ ਅਸੀਂ ਵਹਿੰਦਾ ਜਿਹੜਾ ਸਿਮ ਦਾ ਨੱਕ ਹੈਗਾ ਉਹ ਬੰਦ ਕਰ ਸਕਦੇ ਹਾਂ, ਕਿੰਨੂ ਨਾਲ ਪੁਰਾਣੀ ਖਾਂਸੀ ਅਸੀਂ ਦੂਰ ਕਰ ਸਕਦੇ ਹਾਂ। ਇੰਨਾ ਕੁਛ ਜੀ ਇਕੱਲੇ ਕਿੰਨੂ ਨਾਲ।
ਫਰੂਕੀ ਸਾਹਿਬ, ਤੁਹਾਨੂੰ ਪਤਾ ਵੀ ਆਪਾਂ ਭੁਲੇਖੇ ਤਾਂ ਦੂਰ ਕਰਦੇ ਹਾਂ, ਆਪਾਂ ਭੁਲੇਖੇ ਦੂਰ ਕਰਨੇ ਅੱਜ।
ਜੀ ਜੀ ਜੀ,
ਜਿਹੜੇ ਮੇਰੇ ਤੁਸੀਂ ਜਿਹੜੀ ਸਵਾਲ ਤੁਸੀਂ ਕਹਿ ਰਹੇ ਨਾ ਵੀ ਕਿੰਨੂ ਠੰਡਾ ਹੁੰਦਾ ਹੈ, ਮੈਨੂੰ ਪਹਿਲਾਂ ਤੁਸੀਂ ਕਹਿੰਦੇ ਇਹਦੀ ਤਸੀਰ ਠੰਡੀ ਹੁੰਦੀ ਹੈ, ਇਹ ਠੰਡਾ ਹੁੰਦਾ, ਇਹ ਤਾਂ ਸਰਦੀ ਵੈਸੀ ਸਰਦੀ ਬਹੁਤ ਲੱਗਦੀ ਹੈ, ਕੌਣ ਖਾਊਗਾ, ਕਿਵੇਂ ਖਾਊਗਾ?
ਹਾਂਜੀ ਹਾਂਜੀ, ਠੀਕ ਹੈ।
ਮੈਂ ਤੁਹਾਨੂੰ ਇਹਦੀ ਤਸੀਰ ਗਰਮ ਕਰਕੇ ਦਿਖਾਊਂਗਾ ਵੀ ਇਹਦੀ ਤਸੀਰ ਗਰਮ ਕਿਵੇਂ ਹੁੰਦੀ ਹੈ।
ਅੱਛਾ ਅੱਛਾ, ਮਤਲਬ ਇਹ ਕਿੰਨੂ ਠੰਡਾ ਕਿੰਨੂ ਗਰਮ ਹੋ ਜਾਏ, ਤਾਸੀਰ ਗਰਮ ਹੋ
ਗਰਮ ਦੁੱਧ ਕੀ ਹੁੰਦਾ ਹੈਗਾ? ਦੁੱਧ ਕੀ ਹੁੰਦਾ? ਠੰਡਾ ਹੁੰਦਾ, ਠੰਡਾ ਹੁੰਦਾ ਨਾ, ਉਹਨੂੰ ਗਰਮ ਕਰ ਲਓ, ਫਰਿੱਜ ਦੇ ਠੰਡਾ ਹੋ ਗਿਆ, ਗਰਮ ਕਰ ਲਿਆ ਤਾਂ ਗਰਮ ਹੋ ਗਿਆ, ਠੀਕ ਹੈ ਨਾ।
ਹਾਂ, ਜਦੋਂ ਫਰਿੱਜ 'ਚ ਰੱਖ ਕੇ ਪੀ ਲਏ ਠੰਡਾ ਹੋ ਗਿਆ, ਗਰਮ ਕਰਕੇ ਪੀ ਲਏ ਹਾਂ
ਅਤੇ ਉਸੇ ਤਰ੍ਹਾਂ ਹੀ ਆਪਾਂ ਤੁਹਾਨੂੰ ਇਹ ਕਿੰਨੂ ਹੈ ਜਿਹੜਾ, ਇਹਦੀ ਤਸੀਰ ਜਿਹੜੀ ਠੰਡੀ ਹੈ ਉਹਨੂੰ ਬਦਲ ਕੇ ਦਿਖਾਵਾਂਗੇ।
ਬਦਲ ਕੇ ਦਿਖਾਓ। ਕਿਆ ਬਾਤ ਹੈ। ਅੱਛਾ ਬਾਈ ਜੀ, ਉਹ ਵੀ ਅਸੀਂ ਤੁਹਾਡੇ ਕੋਲੋਂ ਸਮਝਾਂਗੇ ਵੀ ਕਿੰਨੂ ਦੀ ਤਾਸੀਰ ਕਿਵੇਂ ਬਦਲੀ ਜਾ ਸਕਦੀ ਹੈ ਜਾਂ ਕਿੰਨੂ ਤੋਂ ਕਿਵੇਂ ਖਾਂਸੀ, ਨਜ਼ਲਾ, ਜ਼ੁਕਾਮ ਦਾ ਅਸੀਂ ਹੱਲ ਲੈ ਸਕਦੇ ਹਾਂ। ਇੱਕ ਹੋਰ ਬੜਾ ਅਹਿਮ ਚੀਜ਼ ਹੈਗੀ ਹੈ, ਅੱਜ ਕੱਲ੍ਹ ਹਰੇਕ ਨੂੰ ਹੀ ਨਜ਼ਲਾ, ਖਾਂਸੀ, ਜ਼ੁਕਾਮ, ਰੇਸ਼ਾ ਕੰਨਾਂ 'ਚ ਆਈ ਜਾਂਦਾ, ਨੱਕ 'ਚੋਂ ਦੀ ਆਈ ਜਾਂਦਾ, ਮੂੰਹ 'ਚੋਂ ਦੀ ਆਈ ਜਾਂਦਾ, ਖਾਂਸੀ ਨਾਲ ਸਾਰਾ ਦਿਨ ਛਾਤੀ ਹੈਗੀ ਖੜਖੜ ਖੜਖੜ ਕਰੀ ਜਾਂਦੀ ਹੈ, ਕਿਸੇ ਨੂੰ ਕੁੱਤਾ ਖੰਘ ਹੋਈ ਪਈ ਹੈ। ਇਹ ਕਾਰਨ ਕੀ ਹੈ ਜੀ?
ਕਾਰਨ ਕੀ ਹੈ ਫਰੂਕੀ ਸਾਹਿਬ, ਇਹ ਅੱਜ ਕੱਲ੍ਹ ਜੋ ਹੈ ਮੌਸਮ ਚੇਂਜ ਹੋ ਰਿਹਾ, ਮੌਸਮ ਚੇਂਜ ਹੋਣ ਕਾਰਨ ਹਰ ਕਿਸੇ ਨੂੰ ਖੰਘ ਜ਼ੁਕਾਮ ਹੋਣਾ ਲਾਜ਼ਮੀ ਹੈ।
ਠੀਕ ਹੈ, ਠੀਕ ਹੈ,
ਮੈਂ ਤਾਂ ਲਾਜ਼ਮੀ ਕਹੂੰਗਾ ਵੀ ਹੋਣਾ ਵੀ ਚਾਹੀਦਾ, ਕਿਉਂ ਇਹਦੇ ਨਾਲ ਜਦੋਂ ਮੌਸਮ ਚੇਂਜ ਹੁੰਦਾ ਸਾਡੀ ਜਿਹੜੀ ਪਿਛਲੀ ਉਹ ਚੀਜ਼ ਆ ਉਹਨੂੰ ਨਾ ਬਾਡੀ ਨੇ ਮੌਸਮ ਨੇ ਚੇਂਜ ਕਰਨ ਵਾਸਤੇ ਪੁਰਾਣਾ ਕੱਢਣਾ ਤਾਂ ਨਵੀਂ ਜਗ੍ਹਾ ਬਣਨੀ ਹੈ।
ਠੀਕ ਹੈ, ਠੀਕ ਹੈ,
ਜਗ੍ਹਾ ਬਣਨ ਨਾਲ ਸਾਡਾ ਜਿਹੜੇ ਬਾਡੀ ਦਾ ਪੁਰਾਣਾ ਰੇਸ਼ਾ ਨਿਕਲੇਗਾ, ਨਵਾਂ ਤਿਆਰ ਹੋ ਜਾਏਗਾ।
ਠੀਕ ਹੈ,
ਜਦੋਂ ਮੌਸਮ ਗਰਮੀ ਸ਼ੁਰੂ ਹੋਏਗੀ ਫਿਰ ਮੌਸਮ ਚੇਂਜ ਹੋਏਗਾ, ਫਿਰ ਸਰਦੀ ਜ਼ੁਕਾਮ ਖੰਘ ਹੋਏਗਾ। ਪਰ ਜਿਹਨੂੰ ਹਫ਼ਤਾ 10 ਦਿਨ ਰਹਿੰਦੀ ਹੈ ਕੋਈ ਪ੍ਰੋਬਲਮ ਨਹੀਂ, ਰਹਿਣ ਦਿਓ, ਕੋਈ ਚੱਕਰ ਨਹੀਂ, ਕੋਈ ਦਵਾਈ ਬੂਟੀ ਬਹੁਤੀ ਖਾਣ ਦੀ ਵੀ ਲੋੜ ਨਹੀਂ।
ਠੀਕ ਹੈ।
ਹਾਂ, 10 ਦਿਨ ਤੋਂ ਬਾਅਦ ਹੋ ਜਾਂਦਾ ਫਿਰ ਮੈਂ ਤੁਹਾਨੂੰ ਇਹ ਫਾਰਮੂਲਾ ਦੱਸਦਾ।
ਅੱਛਾ, ਮਤਲਬ ਜੇ ਲੋਕ 5 7 10 ਦਿਨ ਰਹੇ,
5-6 ਦਿਨ ਦੀ ਕੋਈ ਵੀ ਪ੍ਰੋਬਲਮ ਨਹੀਂ, ਕੋਈ ਦਿੱਕਤ ਨਹੀਂ, ਨਿਕਲਣ ਦਿਓ ਜਿੰਨਾ ਰੇਸ਼ਾ ਅੰਦਰੋਂ ਨਿਕਲਦਾ, ਬਲਗਮ ਨਿਕਲਦੀ ਹੈ, ਨਿਕਲ ਲੈਣ ਦਿਓ।
ਠੀਕ ਹੈ,
ਜਿੰਨੀ ਅੰਦਰ ਸਾਡੇ ਬਲਗਮ ਜੰਮੀ ਵੀ ਹੈ ਉਹ ਹਫ਼ਤੇ 10 ਦਿਨ ਦੇ ਵਿੱਚ ਸਾਰੀ ਕੁਦਰਤ ਦੀ ਦੇਣ ਹੈ।
ਠੀਕ ਹੈ,
ਇਹ ਬੰਦੇ ਦਾ ਕੰਮ ਨਹੀਂ, ਕੁਦਰਤ ਆਪਣੇ ਆਪ ਹੀ ਸਾਡੀ ਬਾਡੀ ਨੂੰ ਸਾਫ਼ ਕਰਦੀ ਹੈ।
ਠੀਕ ਹੈ। ਤੇ ਜੇ 10 ਦਿਨਾਂ ਤੋਂ ਉੱਪਰ ਹੋ ਜਾਵੇ?
ਹਾਂ, ਉਹਦੇ ਲਈ ਆਪਾਂ ਤੁਹਾਨੂੰ ਅੱਜ ਇਹ ਫਾਰਮੂਲਾ ਦੇਣ ਜਾ ਰਹੇ ਹਾਂ, ਇਹਦਾ ਤੁਸੀਂ ਘਰੇ ਬਣਾ ਕੇ ਯੂਜ ਕਰ ਲਓ, ਠੀਕ ਹੋ ਜਾਓਗੇ।
ਠੀਕ ਹੈ, ਠੀਕ ਹੈ, ਠੀਕ ਹੈ, ਜੀ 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 ਜੀ।
ਹਾਂਜੀ,
ਅੱਛਾ, ਤੇ ਫਿਰ ਬਹੁਤ ਵਾਰ ਹੁੰਦਾ ਜੀ ਇਦਾਂ ਦੇ ਨੁਸਖੇ, ਇਦਾਂ ਦੇ ਫਾਰਮੂਲੇ ਕਈ ਵਾਰ ਕੰਮ ਕਰਦੇ ਨਹੀਂ ਬਾਈ ਜੀ, ਜਦੋਂ ਕਿਸੇ ਨੂੰ 10 ਸਾਲ ਹੋ ਗਏ, ਕਿਸੇ ਨੂੰ 5 ਸਾਲ ਹੋ ਗਏ, ਕਹਿੰਦੇ ਜੀ ਹਰੇਕ ਸਰਦੀ 'ਚ ਮੇਰਾ ਤਾਂ ਸਿਰ ਭਾਰੀ ਰਹਿੰਦਾ ਹੈ, ਹਰ ਸਰਦੀ 'ਚ ਰੇਸ਼ਾ ਇੰਨਾ ਹੁੰਦਾ ਕਿ ਸਾਰੀ ਸਰਦੀਆਂ ਲੰਘ ਜਾਂਦੀਆਂ ਨੇ, ਰੇਸ਼ਾ ਨਹੀਂ ਜਾਂਦਾ, ਸਰਦੀਆਂ ਚਲੀਆਂ ਜਾਂਦੀਆਂ ਨੇ, ਰੇਸ਼ਾ ਨਹੀਂ ਜਾਂਦਾ, ਸਰਦੀਆਂ ਚਲੇ ਜਾਂਦੀਆਂ ਨੇ, ਖਾਂਸੀ ਨਹੀਂ ਜਾਂਦੀ, ਸਰਦੀਆਂ ਚਲੇ ਜਾਂਦੀਆਂ ਨੇ, ਸਿਰ ਭਾਰਾ ਨਹੀਂ ਜਾਂਦਾ।
ਉਹਦੇ ਲਈ ਫਰੂਕੀ ਸਾਹਿਬ ਆਪਣੇ ਕੋਲ ਬਣਾਇਆ ਵਾ ਫਾਰਮੂਲਾ, ਕੋਈ ਚੱਕਰ ਨਹੀਂ, ਘਬਰਾਉਣ ਦੀ ਲੋੜ ਨਹੀਂ।
ਠੀਕ ਹੈ,
ਉਹਦੇ ਲਈ ਜੇ ਖਾਂਸੀ ਨਹੀਂ ਹਟਦੀ, ਜੇ ਖਾਂਸੀ ਨਹੀਂ ਹਟਦੀ ਤਾਂ ਮੇਰੇ ਕੋਲ ਕਫਨਿਲ ਹੈ।
ਹਾਂਜੀ ਜੀ ਜੀ, ਇਹ ਕੀ ਕਰਦੀ ਹੈ?
ਇਹ ਕਫਨਿਲ ਹੈ ਜਿਹੜੀ, ਇਹ ਖਾਂਸੀ ਜਿੰਨੀ ਮਰਜ਼ੀ ਪੁਰਾਣੀ ਹੋਵੇ, ਠੀਕ ਹੈ, ਜਿੰਨੀ ਮਰਜ਼ੀ।
ਠੀਕ ਹੈ,
ਪਰ ਜਿਹੜਾ ਬੰਦਾ ਕਹਿੰਦਾ ਕੁੱਤੇ ਖੰਘ ਜੀ ਖੰਘਦਾ, ਇਹਦਾ ਅੱਧਾ ਚਮਚਾ ਰਾਤ ਨੂੰ ਰੋਟੀ ਤੋਂ ਬਾਅਦ ਲੈ ਲਓ, ਖੰਘ ਨਹੀਂ ਰਹਿੰਦੀ, ਖੰਘਣ ਨਹੀਂ ਦਿੰਦਾ।
ਠੀਕ ਹੈ।
ਮੈਂ ਅੱਗੇ ਪਿਛਲੀ ਵੀਡੀਓ 'ਚ ਵੀ ਇੱਕ ਵਾਰ ਕਿਹਾ ਜੀ ਵੀ ਆਪਾਂ ਖੰਘਣ ਨਹੀਂ ਦਿੰਦਾ, ਖੰਘਣ ਨਹੀਂ ਦਿੰਦਾ।
ਅੱਛਾ, ਇਹ ਖੰਘਣ ਨਹੀਂ ਦਿੰਦਾ ਕਿ ਮਤਲਬ ਤੁਹਾਡੇ ਕੋਲ ਆ ਕੇ ਇੱਥੇ ਕੋਈ ਖੰਘ ਨਹੀਂ ਸਕਦਾ।
ਫਿਰ ਦੁਬਾਰਾ ਮਤਲਬ ਨਹੀਂ ਬਣਦਾ, ਖੰਘਣ ਆਪਾਂ ਦਿੰਦੇ ਹੀ ਨਹੀਂ ਕਿਸੇ ਨੂੰ, ਠੀਕ ਹੈ। ਇਸ ਕਰਕੇ ਇਹੋ ਜਿਹੀ ਜੜੀ ਬੂਟੀਆਂ ਨਾਲ ਚੀਜ਼ ਬਣੀ ਹੋਈ ਹੈ, ਕੋਈ ਦਿੱਕਤ ਨਹੀਂ।
ਠੀਕ ਹੈ।
ਅਗਰ ਕਿਸੇ ਭੈਣ ਭਾਈ ਨੂੰ ਫਾਰਮੂਲੇ ਤੋਂ ਬਾਅਦ ਨਹੀਂ ਦਿੱਕਤ ਹਟਦੀ, ਕਿ ਇਹ ਕਹਿੰਦੇ ਮੈਨੂੰ ਬਹੁਤ ਪੁਰਾਣੀ ਹੈ, ਜਿਵੇਂ ਤੁਸੀਂ ਸਵਾਲ ਕਰਿਆ ਵੀ ਬਹੁਤ ਨੂੰ ਪੁਰਾਣੀ ਹੈ, ਕਿਸੇ ਨੂੰ 2 ਸਾਲ ਕੋਈ 4 ਸਾਲ ਪੁਰਾਣੀ ਹੈ, ਠੀਕ ਹੈ, ਉਹਨਾਂ ਨੂੰ ਉਹਨਾਂ ਵਾਸਤੇ ਬਣਿਆ ਹੋਇਆ।
ਹੂੰ ਹੂੰ, ਹਾਂਜੀ ਹਾਂਜੀ, ਹਾਂ
ਉਸ ਤੋਂ ਬਾਅਦ ਵੀ ਕਈਆਂ ਨੂੰ ਸਾਹ ਚੜ੍ਹਦਾ, ਅਲਰਜੀ ਹੈ, ਉਹ ਕਈ ਕਹਿੰਦੇ ਅਲਰਜੀ ਕਰਕੇ ਮੈਨੂੰ ਜ਼ੁਕਾਮ ਹੁੰਦਾ, ਕਿਸੇ ਨੂੰ ਆਟੇ ਤੋਂ ਅਲਰਜੀ ਹੈ, ਕਿਸੇ ਨੂੰ ਫੁੱਲਾਂ ਤੋਂ ਅਲਰਜੀ ਹੈ, ਕਿਸੇ ਨੂੰ ਪਰਫਿਊਮ ਤੋਂ ਅਲਰਜੀ ਹੈ, ਕਿਸੇ ਨੂੰ ਪਾਊਡਰ ਤੋਂ ਅਲਰਜੀ ਹੈ, ਕਿਸੇ ਨੂੰ ਧੂੜ ਮਿੱਟੀ ਤੋਂ ਅਲਰਜੀ ਹੈ।
ਹਾਂਜੀ, ਹੂੰ ਹੂੰ ਹੂੰ, ਠੀਕ ਹੈ, ਠੀਕ ਹੈ, ਠੀਕ ਹੈ।
ਮਤਲਬ ਉਹਦੇ ਲਈ ਸਾਡੇ ਕੋਲ ਇਹ ਆਹ ਮੇਰੇ ਕੋਲ 18 ਜੜੀ ਬੂਟੀਆਂ ਦਾ ਜਿਹੜੇ, ਇਹ ਲੰਗਸੀ ਕਰਕੇ ਹੈ।
ਇਹ ਕੀ ਹੈ ਜੀ? ਲੰਗ ਸੀ ਮਤਲਬ?
ਲੰਗਸੀ ਮਤਲਬ ਲੰਗਸ ਜਿਹੜੇ ਅੰਦਰ ਸਾਡੇ ਉਹਨੂੰ ਸਾਫ਼ ਕਰਦਾ।
ਅੱਛਾ, ਮਤਲਬ ਇਹ ਫੇਫੜਿਆਂ ਦੀ ਸਫਾਈ ਕਰਨ ਵਾਲੀ ਮਸ਼ੀਨ ਬਣਾਈ ਹੈ ਤੁਸੀਂ।
ਹਾਂ, ਇਹ ਫੇਫੜਿਆਂ ਦੀ ਸਫਾਈ ਕਰਨ ਵਾਲੀ ਹੈ।
ਇਹ ਮਤਲਬ ਇਹਨੂੰ ਮਸ਼ੀਨ ਸਮਝੇ ਵੀ।
ਮਤਲਬ ਕੁਛ ਮਰਜ਼ੀ ਸਮਝ ਲਓ ਜੀ, ਫੇਫੜੇ ਸਾਫ਼ ਕਰ ਦੇਣੇ ਆ। ਅਗਰ ਇਹ ਤਾਂ ਲੈਣੀ ਹੈ ਜੇ ਇਹ ਤੁਹਾਡੇ ਦੋਏ ਫਾਰਮੂਲੇ ਫੇਲ ਹੋ ਜਾਂਦੇ ਆ, ਪਹਿਲਾਂ ਲੋੜ ਹੀ ਨਹੀਂ ਹੈਗੀ।
ਠੀਕ ਹੈ।
ਹਾਂ, ਕਈਆਂ ਨੂੰ ਪੁਰਾਣਾ ਦਮਾ ਹੈ, ਪੁਰਾਣਾ ਸਾਹ ਚੜ੍ਹਦਾ ਹੈਗਾ।
ਹੂੰ। ਪਰ ਇੱਕ ਕੁੜੀ ਜਿਹੜੀ ਸਾਡੇ ਕੋਲ ਆਈ ਸੀ, ਇੱਥੇ ਬੈਠੇ ਬੈਠੇ ਸਾਡੇ ਨਾਲ ਵੀਡੀਓ ਬਣਾਉਂਦੇ, ਉਹ ਕਹਿੰਦੇ ਜੀ ਜਦੋਂ ਦੀ ਮੈਂ ਲੰਗਸੀ ਲੈਣ ਲੱਗੀ ਹਾਂ, ਮੇਰੇ ਅੰਦਰੋਂ ਤਾਂ ਬਲਗਮ ਹੀ ਨਹੀਂ ਮੁੱਕਦੀ, ਬਲਗਮ ਆਈ ਜਾਂਦੀ ਹੈ ਖਾਂਸੀ ਨਾਲ।
ਬਲਗਮ ਫਰੂਕੀ ਸਾਹਿਬ ਉਹੀ ਤਾਂ ਕਹਿਣਾ ਨਾ, ਇਹ 3 ਮਹੀਨੇ ਚੱਲਦੀ ਹੈ ਸੀਸੀ। ਇਹ 3 ਮਹੀਨਿਆਂ ਦੇ ਵਿੱਚ ਉਹਨੇ ਜਿੰਨੀ ਅੰਦਰ ਬਲਗਮ ਕੱਢ
ਅੱਛਾ, ਤੁਸੀਂ ਤਾਂ ਕਿਹਾ ਵੀ ਫਿਰ ਤਾਂ ਡੱਬਾ ਲੈ ਕੇ ਆ ਜੀ ਵੀ ਤੇਰੇ ਅੰਦਰੋਂ ਬਲਗਮ ਨਿਕਲਣ ਲੱਗ ਗਈ, ਤੁਸੀਂ ਉਹਨੂੰ ਉਲਟਾ ਇਹ ਕਹਿ ਤਾ।
ਮੈਂ ਵਧੀਆ ਗੱਲ ਹੈ ਉਹੀ।
ਉਹ ਕਿਵੇਂ ਜੀ, ਸਾਨੂੰ ਸਮਝਾਓ।
ਫਰੂਕੀ ਸਾਹਿਬ ਪਤਾ ਕਿ ਚੱਕਰ ਹੈ, ਬੰਦਾ ਜਿਹੜਾ ਐਲੋਪੈਥੀ ਦਵਾਈਆਂ ਖਾ ਖਾ ਕੇ ਉਹ ਬਲਗਮ ਕੱਢਦੀਆਂ ਨਹੀਂ, ਉਹ ਬਿਮਾਰੀ ਨੂੰ ਦਬਾਈ ਰੱਖਦੇ, ਉਹ ਅੰਦਰ ਜੰਮੀ ਜਾਂਦੀ ਹੈ, ਜੰਮੀ ਜਾਂਦੀ ਹੈ, ਲੰਗਸ 'ਤੇ ਜੰਮੀ ਜਾਂਦਾ, ਬੰਦੇ ਨੂੰ ਸਾਹ ਚੜ੍ਹਨਾ ਕਿਉਂ ਚੜ੍ਹਦਾ ਹੈ?
ਉਹ ਜਮ੍ਹਾਂ ਕਰੀ ਜਾਂਦੀਆਂ ਨੇ।
ਕੋਈ ਲੰਗਸ ਨਾਲ ਫੇਫੜੇ ਐਂ ਜੰਮ ਜਾਂਦੇ ਆ। ਡਾਕਟਰ ਵੀ ਐਕਸਰਾ ਕਹਿੰਦਾ, ਐਕਸਰੇ ਕਰਾਓ, ਕਹਿੰਦਾ ਹਾਂ ਜੀ ਫੇਫੜਿਆਂ 'ਤੇ ਬਹੁਤ ਜ਼ਿਆਦਾ ਤੁਹਾਡੇ ਬਲਗਮ ਜੰਮੀ ਪਈ ਹੈ। ਉਹ ਬਲਗਮ ਪੱਟਣ ਨੂੰ ਟਾਈਮ ਤਾਂ ਲੱਗਣਾ ਨਾ।
ਹੂੰ, ਠੀਕ ਹੈ। ਇਹ ਮਤਲਬ ਬਲਗਮ ਪੱਟ ਤਾਂ ਤੂੰ?
ਇਹਨੇ ਇਹ ਬਲਗਮ ਪੱਟ ਦਿੰਦੀ ਹੈ, ਇਹ ਬਲਗਮ ਨੂੰ ਤਾਂ ਰਹਿਣ ਹੀ ਨਹੀਂ ਦਿੰਦੀ। ਜਿੰਨੀ ਮਰਜ਼ੀ ਬੰਦੇ ਨੂੰ ਬਲਗਮ ਹੋਵੇ, 3 ਮਹੀਨੇ ਇੱਕ ਸੀਸੀ ਪੀ ਕੇ ਦੇਖ ਲੇ, ਬਲਗਮ ਖਾਂਸੀ ਜ਼ੁਕਾਮ ਅਲਰਜੀ ਰਹਿਣ ਹੀ ਨਹੀਂ ਦਿੰਦੀ।
ਕਿਆ ਬਾਤ, ਕਿਆ ਬਾਤ।
ਹਾਂ, ਕਈਆਂ ਨੂੰ ਹਾਂ, ਇਹਦੇ 5 ਡਰੋਪ ਹੈ, ਇੱਦਾਂ ਇੱਦਾਂ ਜੀਭ 'ਤੇ ਪਾਉਣਾ, 1, 2, 3, 4, 5, ਪੰਜ ਬੂੰਦਾਂ ਜੀਭ ਤੇ ਸਿੱਟੋ, ਉੱਪਰ ਗਰਮ ਪਾਣੀ ਦਾ ਗਲਾਸ ਪਾਣੀ ਦਾ ਪੀ ਲਓ, ਬਸ ਲੋੜ ਹੀ ਨਹੀਂ।
ਇਹ ਪੀਣੀ ਕਿਵੇਂ ਜੀ, ਕਿਸ ਤਰੀਕੇ ਨਾਲ ਪੀਣੀ? ਠੀਕ ਠੀਕ ਹੈ।
ਸਵੇਰੇ ਖਾਲੀ ਪੇਟ, ਸਵੇਰੇ ਖਾਲੀ ਪੇਟ।
ਖਾਲੀ ਪੇਟ ਲੈਣਾ।
ਅਗਰ ਕਿਸੇ ਨੂੰ ਜ਼ਿਆਦਾ ਪ੍ਰੋਬਲਮ ਹੈ, 5-7 ਸਾਲ ਤੋਂ ਪ੍ਰੋਬਲਮ ਹੈ, ਤਾਂ ਇਹਨੂੰ 2 ਟਾਈਮ ਲੈ ਲਓ, ਨਹੀਂ ਤਾਂ ਇੱਕੋ ਹੀ ਟਾਈਮ ਹੀ ਬਹੁਤ ਹੈ।
ਠੀਕ ਹੈ, ਠੀਕ ਹੈ। ਤੇ ਬੱਚਿਆਂ ਨੂੰ ਵੀ ਬੜੀ ਪ੍ਰੋਬਲਮ, ਬੱਚਿਆਂ ਨੂੰ ਦਿੱਤਾ ਜਾ ਸਕਦਾ ਜੀ?
15 ਸਾਲ ਤੋਂ ਬਾਅਦ ਜਿਹਨੂੰ ਮਰਜ਼ੀ ਦੇ ਦਿਓ। ਜੇ ਛੋਟਾ ਬੱਚਾ ਕੋਈ 10-12 ਸਾਲ ਦਾ ਹੈਗਾ, ਉਹਨੂੰ 1-2 ਬੂੰਦਾਂ ਦੇ ਦਿਓ, ਦੇ ਸਕਦੇ ਆ।
ਅੱਛਾ,
ਨਹੀਂ ਤਾਂ ਆਹ ਫਾਰਮੂਲਾ ਤੁਹਾਨੂੰ ਮੈਂ ਦੱਸ ਹੀ ਰਿਹਾ, ਬੱਚਿਆਂ ਵਾਸਤੇ ਕੋਈ ਵੀ ਲੈ ਸਕਦਾ ਇਹਨੂੰ।
ਮਤਲਬ ਬੱਚਿਆਂ ਵਾਸਤੇ ਵਧੀਆ। ਠੀਕ ਹੈ,
ਇਹ ਬੱਚੇ ਵੀ ਯੂਜ਼ ਕਰ ਸਕਦੇ ਆ, ਸਾਡੇ ਬਜ਼ੁਰਗ ਵੀ ਯੂਜ਼ ਕਰ ਸਕਦੇ ਆ, ਸਾਡੀਆਂ ਮਾਤਾਵਾਂ ਵੀ ਯੂਜ਼ ਕਰ ਸਕਦੀਆਂ, ਭੈਣਾਂ, ਕੋਈ ਵੀ ਯੂਜ਼ ਕਰ ਸਕਦਾ ਹੈਗਾ।
ਠੀਕ। ਜੀ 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 ਜੀ।
ਹਾਂਜੀ ਹਾਂਜੀ।
ਅੱਛਾ, ਤੇ ਫਿਰ ਬਾਈ ਜੀ ਹੁਣ ਇਹ ਨੁਸਖਾ ਸਾਨੂੰ ਲਾਈਵ ਹੀ ਬਣਾ ਕੇ ਦਿਖਾ ਦਿਓ ਜੀ, ਕਿਵੇਂ ਬਣਨਾ ਜੀ ਇਹ।
ਹਾਂ, ਇਹ ਤੁਹਾਨੂੰ ਮੈਂ ਚਲੋ ਮੈਂ ਬਣਾ ਕੇ ਦਿਖਾਉਣਾ।
ਅੱਛਾ, ਕਰਨਾ ਕੀ ਹੈ ਸਾਨੂੰ ਦੱਸ ਦਿਓ। ਅਸੀਂ ਗੈਸ ਚਲਾ ਲਿਆ, ਇਹ ਗੈਸ ਦੇ ਉੱਤੇ ਭੁੰਨਣਾ ਜੀ?
ਹਾਂ, ਇਹ ਗੈਸ ਦੇ ਉੱਪਰ ਭੁੰਨਣਾ ਇਹਨੂੰ।
ਕਿਵੇਂ ਜੀ?
ਆਹ ਕੱਟ ਲਿਆ।
ਅੱਛਾ, ਪਹਿਲਾਂ ਪਾਉਣਾ ਦੱਸ ਦਿਓ ਵੀ ਕਿੰਨੀ ਕਿੰਨੀ ਮਿਕਦਾਰ 'ਚ ਕੀ ਕੀ ਪਾਉਣਾ, ਪਹਿਲਾਂ ਸਾਨੂੰ ਇਹ ਸਮਝਾ ਦਿਓ।
ਹਾਂ, ਅੱਧਾ ਚਮਚ ਕਾਲੀ ਮਿਰਚ, ਅੱਧਾ ਚਮਚ ਸਾਦਾ ਨਮਕ, ਅੱਧਾ ਚਮਚ ਦਾਲਚੀਨੀ, ਤਿੰਨਾਂ ਨੂੰ ਇਹਦੇ ਵਿੱਚ ਐਂ ਟੋਆ ਜਿਹਾ ਕਰਕੇ ਇਹਦੇ ਵਿੱਚ ਐਂ ਪਾ ਦਿਓ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਅੱਧਾ ਚਮਚ ਇਹ, ਅੱਧਾ ਚਮਚ ਇਹ, ਅੱਧਾ ਚਮਚ ਇੱਕ ਦਾਲਚੀਨੀ, ਦਾਲਚੀਨੀ, ਇਹ ਦਾਲਚੀਨੀ ਆ ਗਈ, ਇਹ ਸਿੱਧਾ ਨਮਕ ਆ ਗਿਆ ਅਤੇ ਇਹ ਕਾਲੀ ਮਿਰਚ ਆ ਗਈ।
ਠੀਕ ਹੈ। ਇਹ ਕੀ ਕੀ ਚੀਜ਼ਾਂ ਨੇ ਜੀ? ਠੀਕ ਹੈ, ਇਹ ਦਾਲਚੀਨੀ ਆ ਗਈ ਜੀ, ਇਹ ਨਮਕ ਆ, ਠੀਕ ਹੈ, ਠੀਕ ਹੈ, ਠੀਕ ਹੈ।
ਤਿੰਨਾਂ ਨੂੰ ਗੈਸ 'ਤੇ ਰੱਖੋ। ਇਹਨੂੰ ਜਦੋਂ ਐਂ ਗਰਮ ਹੋ ਗਿਆ ਇਹ, ਇਹਦੀ ਸਾਰੇ ਰਸ ਨਿਕਲਣ ਲੱਗ ਗਿਆ।
ਹਾਂਜੀ, ਰਸ ਨਿਕਲਣ ਲੱਗੇ।
ਇਸ ਰਸ ਨੂੰ ਐਂ ਦਾ ਚਮਚਾ ਭਰ ਕੇ 2 ਚਮਚੇ ਲੈ ਲਓ, ਖਾਂਸੀ ਗਾਇਬ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂ, ਖਾਂਸੀ ਜ਼ੁਕਾਮ ਰਹਿੰਦੇ ਨਹੀਂ।
ਤੇ ਫਿਰ ਅੱਛਾ ਜੀ, ਕਿੰਨੇ ਦਿਨ ਇਸਤੇਮਾਲ ਕਰਨਾ ਪਊਗਾ ਜੀ ਇਹ ਕਿੰਨਾ?
ਹਾਂ, 5-7 ਦਿਨ ਕਰ ਲਓ ਬਸ, ਬਾਹਲਾ ਲੋੜ ਹੀ ਨਹੀਂ। ਜਦੋਂ ਇਹ ਕਿਹੜਾ ਕੋਈ ਦਵਾਈ ਹੈ,
ਅੱਛਾ, ਦਾ ਨੁਸਖਾ ਹੈ।
ਇਹਦਾ ਨੁਕਸਾ ਹੈ, ਦੇਸੀ ਜੜੀ ਬੂਟੀਆਂ ਦਾ ਫਾਰਮੂਲਾ।
ਠੀਕ ਹੈ।
ਬਸ ਇਹਨੂੰ 5-7 ਦਿਨ ਯੂਜ਼।
ਨਹੀਂ ਐਂ ਤਾਂ ਨਹੀਂ ਵੀ ਵੱਧ ਜਾਵੇ ਕਿਤੇ ਇਹ ਕਿੰਨੂ? ਫਿਰ ਮੈਂ ਉਹੀ ਸਵਾਲ ਮੇਰਾ ਉਹੀ ਹੈ ਵੀ ਕਿਤੇ ਕਿੰਨੂ ਤਾਂ ਠੰਡਾ ਹੁੰਦਾ ਜੀ।
ਉਹ ਬਾਈ ਜੀ, ਜਦੋਂ ਕਾਲੀ ਮਿਰਚ ਪਾਤੀ, ਇਹ ਤਾਂ ਵੈਸੇ ਤਸੀਰ ਗਰਮ ਕਰ ਦੂਗੀ ਇਹ।
ਠੀਕ ਹੈ, ਠੀਕ ਹੈ।
ਉਦੋਂ ਬਾਅਦ ਗਰਮ ਕਰ ਲੈਣਾ ਇਹਨੂੰ।
ਆ ਇਹਦੇ ਵਿੱਚੋਂ ਨਿਕਲਿਆ ਠੀਕ ਹੈ,
ਇਹਦੇ ਵਿੱਚ ਰਸ ਨਿਕਲਿਆ, ਰਸ ਨਿਕਲਿਆ, ਤੁਸੀਂ ਚਮਚੇ ਨਾਲ ਇੱਦਾਂ ਚਮਚਾ ਭਰਨਾ ਰਸ ਦਾ ਲੈ ਲੈਣਾ।
ਠੀਕ ਹੈ।
ਉਹ ਤੁਹਾਨੂੰ ਮੈਂ ਸ਼ੋਰਟ ਕਰਦਾ ਦਿਖਾ ਦਿੰਦਾ ਗਾ ਅਤੇ ਤੁਸੀਂ ਦੇਖ ਲਿਓ ਕਿਵੇਂ ਹੁੰਦਾ ਹੈਗਾ।
ਜੀ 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 ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਸੁੱਖ ayurveda ਦੇ MD Rajwinder Singh Gill ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਜਿਹੜਾ ਇਹ ਨੁਸਖਾ ਫਾਰਮੂਲਾ ਹੈ ਉਹਦਾ ਇਸਤੇਮਾਲ ਕਰਨਾ ਹੈ। ਕਿੰਨੂ ਦੇ ਜ਼ਰੀਏ, ਜਿਹੜਾ ਕਿੰਨੂ ਹੈ, ਕਿੰਨੂ ਦੇ ਵਿੱਚ ਅਸੀਂ ਆਪਣੇ ਜਿਹੜਾ ਦਾਲਚੀਨੀ ਹੈ, ਸੇਂਧਾ ਨਮਕ ਹੈ ਔਰ ਹਲਕੀ ਜਿਹੀ ਕਾਲੀ ਮਿਰਚ ਦੇ ਵਿੱਚ ਇਸਤੇਮਾਲ ਕਰਕੇ ਕਿੰਨੂ ਦੇ ਵਿੱਚ ਭਰ ਦੇਣੀ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਇਸ ਵੇਲੇ ਹੁਣ ਜਿਹੜਾ ਨੁਸਖਾ ਫਾਰਮੂਲਾ ਉਹ ਬਣਾਇਆ ਜਾ ਰਿਹਾ ਹੈ। ਗੈਸ ਦੇ ਉੱਤੇ ਕਿੰਨੂ ਨੂੰ ਰੱਖ ਦਿੱਤਾ ਗਿਆ ਔਰ ਇਹਨੂੰ ਹੁਣ ਗਰਮ ਕੀਤਾ ਜਾ ਰਿਹਾ ਹੈ। ਗਰਮ ਕਰਨ ਤੋਂ ਬਾਅਦ ਇਹਦੇ ਵਿੱਚੋਂ ਰਸ ਹੈਗਾ ਥੋੜ੍ਹਾ ਥੋੜ੍ਹਾ ਸਿਮਣਾ ਸ਼ੁਰੂ ਹੋ ਗਿਆ। ਸੋ ਤੁਸੀਂ ਇਹ ਦੇਖੋ, ਇਹ ਇੱਕ ਚਮਚਾ ਅਸੀਂ ਕਹਿ ਲਈਏ ਕਿ ਇਹਦੇ ਵਿੱਚ ਜਿਵੇਂ ਹੀ ਅਸੀਂ ਫੇਰਾਂਗੇ ਤਾਂ ਜਿਹੜਾ ਰਸ ਹੈਗਾ ਉਹ ਨਿਕਲਣਾ ਸ਼ੁਰੂ ਹੋ ਗਿਆ। ਬਸ ਇਹੀ ਰਸ ਪੀ ਲੈਣਾ ਹੈ ਜੀ।
ਹਾਂਜੀ ਹਾਂਜੀ, ਇਹੀ ਰਸ ਪੀਣਾ ਬਸ।
ਅੱਛਾ ਬਾਈ ਜੀ, ਜੇਕਰ ਇਹ ਚੀਜ਼ਾਂ ਜਿਹੜੀਆਂ ਤੁਹਾਡੇ ਤੁਸੀਂ ਦੱਸੀਆਂ ਨੇ, ਇਹ ਜਿਹੜਾ ਖਾਂਸੀ ਵਾਲਾ ਮਾਮਲਾ ਹੈਗਾ, ਰੇਸ਼ੇ ਵਾਲਾ ਮਾਮਲਾ ਹੈਗਾ, ਬਲਗਮ ਵਾਲਾ, ਇਹ ਕਿੱਥੋਂ ਮਿਲਦਾ, ਕਿੱਥੋਂ ਹੈ ਜੀ ਤੁਸੀਂ?
ਹਾਂ, ਸਾਡੇ ਆਪਣੇ ਬਹੁਤ ਵਧੀਆ ਗੱਲ ਕੀਤੀ ਤੁਸੀਂ। ਸਾਡਾ 3 ਸੈਂਟਰ ਹੈ, ਇੱਕ ਮੋਹਾਲੀ, ਇੱਕ ਲੁਧਿਆਣੇ, ਇੱਕ ਬਰਨਾਲੇ।
ਠੀਕ ਹੈ ਜੀ। ਠੀਕ ਹੈ।
ਮੋਹਾਲੀ ਮਦਨਪੁਰ ਚੌਂਕ, ਦੋ ਫੇਸ ਮੋਹਾਲੀ, ਨੇੜੇ ਸ਼ੀਤਲਾ ਮੰਦਿਰ। ਲੁਧਿਆਣੇ ਬਾਬਾ ਦੀਪ ਸਿੰਘ ਕ੍ਰਿਸ਼ਨਾ ਮੰਦਿਰ, ਮਾਡਲ ਟਾਊਨ ਦੇ ਟਿਊਸ਼ਨ ਮਾਰਕੀਟ 'ਚ 30 ਨੰਬਰ ਸ਼ੋਰੂਮ।
ਠੀਕ ਹੈ।
ਬਰਨਾਲੇ ਸੇਖਾ ਰੋਡ, 9 ਨੰਬਰ ਗਲੀ, ਮੇਨ ਸੜਕ ਤੇ।
ਠੀਕ ਹੈ।
ਤਿੰਨਾਂ ਸੈਂਟਰਾਂ ਤੇ ਸਾਡੇ ਤੁਸੀਂ ਆ ਕੇ ਆਨਲਾਈਨ ਵੀ ਮੰਗਵਾ ਸਕਦੇ ਹੋ ਤੇ ਤੁਸੀਂ ਆ ਕੇ ਵੀ ਲੈ ਸਕਦੇ ਹੋ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਇਹ ਜਿਹੜਾ ਕਿੰਨੂ ਵਾਲਾ ਨੁਸਖਾ ਫਾਰਮੂਲਾ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਉਹਨਾਂ ਲੋਕਾਂ ਨਾਲ ਜਿਹਨੂੰ ਦਿੱਕਤ ਪਰੇਸ਼ਾਨੀਆਂ ਜਿਹੜੀਆਂ ਉਹ ਹੋ ਰਹੀਆਂ ਨੇ। ਔਰ ਇਹ ਦੇਖੋ ਤੁਸੀਂ, ਇਹਦੇ ਵਿੱਚੋਂ ਜੂਸ ਹੈਗਾ ਜਿਹੜਾ ਉਹ ਬਿਲਕੁਲ ਨਿਕਲਣਾ ਸ਼ੁਰੂ ਹੋ ਗਿਆ ਹੈ। ਜਿਵੇਂ ਹੀ ਇਹਨੂੰ ਅਸੀਂ ਗਰਮ ਕੀਤਾ ਤਾਂ ਸਿਮਣਾ ਸ਼ੁਰੂ ਹੋ ਗਿਆ ਤੇ ਇਸ ਜੂਸ ਦੇ ਜ਼ਰੀਏ ਹੀ ਜਿਹੜਾ ਇਹਦਾ ਨਿਕਲਿਆ ਹੈ, ਇਹ ਜੂਸ ਦਾ ਹੀ ਇੱਕ ਚਮਚਾ ਅਸੀਂ ਲੈਣਾ ਹੈ। ਤੇ ਉਸ ਤੋਂ ਬਾਅਦ ਮੈਨੂੰ ਲੱਗਦਾ ਕਿ ਜਿਸ ਤਰੀਕੇ ਨਾਲ ਦਾਅਵਾ ਕੀਤਾ ਜਾ ਰਿਹਾ ਰਾਜਵਿੰਦਰ ਸਿੰਘ ਗਿੱਲ ਹੋਰਾਂ ਵੱਲੋਂ ਕਿ ਕਮਾਲ ਦਾ ਨੁਸਖਾ ਫਾਰਮੂਲਾ, ਜਿਹਦਾ ਕਮਾਲ ਦਾ ਰਿਜ਼ਲਟ ਤੁਹਾਨੂੰ ਮਿਲ ਸਕਦਾ ਹੈ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਮਸ਼ਵਰਾ ਜ਼ਰੂਰ ਕਰਨਾ ਹੈ। ਧੰਨਵਾਦ।